ਜਿਸ ਤਰ੍ਹਾਂ ਕਿ ਤੁਸੀਂ Nawanshahr Doaba YouTube channel ਦੇ ਉੱਪਰ ਦੁਸਹਿਰੇ ਦੀ ਪੂਰੀ ਰਿਪੋਰਟ ਦੇਖੀ, ਅੱਜ ਭਾਰਤ ਮਿਲਾਪ ਦਾ ਵੀ ਜਿਹੜਾ ਦ੍ਰਿਸ਼ ਹੈਗਾ ਉਹ ਪੂਰੇ ਦਾ ਪੂਰਾ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਔਰ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਆ ਕਿ ਅੱਜ ਭਾਰਤ ਮਿਲਾਪ ਦੇ ਮੌਕੇ ਤੇ ਜਿਹੜਾ ਹੈਗਾ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਬਾਜ਼ਾਰ ਜਿਹੜੇ ਆ ਉਹ ਸਜੇ ਹੋਏ ਨੇ। ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਰਸ਼ ਜਿਹੜਾ ਹੈ ਕਿ ਇਹ ਸਰਕਾਰੀ ਸਕੂਲ ਦੇ ਵਿੱਚ ਹੈ ਔਰ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ। ਔਰ ਅੱਜ ਭਾਰਤ ਮਿਲਾਪ ਹੈ ਔਰ ਭਾਰਤ ਮਿਲਾਪ ਮੌਕੇ ਤੁਸੀਂ ਦੇਖ ਸਕਦੇ ਹੈਗੇ ਆ ਕਿ ਜਿਹੜੀ ਆ ਕਿ ਅੱਜ ਸਰਕਾਰੀ ਸਕੂਲ ਦੇ ਵਿੱਚ ਜਿਹੜੀਆਂ ਆ ਕਾਫੀ ਰੌਣਕਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਅੱਜ ਭਾਰਤ ਮਿਲਾਪ ਦਾ ਵੀ ਜਿਹੜਾ ਪੂਰਾ ਦ੍ਰਿਸ਼ ਆ ਉਹ ਵੀ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਦਿਖਾਵਾਂਗੇ। ਔਰ ਕੱਲ੍ਹ ਦੁਸਹਿਰਾ ਸੀ ਔਰ ਅੱਜ ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੈਗੇ ਆ ਔਰ ਕਾਫੀ ਜਿਹੜਾ ਆ ਬਾਜ਼ਾਰ ਜਿਹੜੇ ਆ ਉਹ ਸਜੇ ਹੋਏ ਨੇ। ਇਹ ਸਰਕਾਰੀ ਸਕੂਲ ਹੈ ਇਸ ਦੇ ਵਿੱਚ ਤੇ ਭਾਰਤ ਮਿਲਾਪ ਦੀ ਵੀ ਪੂਰੀ ਜਿਹੜੀ ਜਿਹੜੀ ਆ ਤੁਹਾਨੂੰ ਡਿਟੇਲ ਜਿਹੜੀ ਹੈਗੀ ਆ, ਜੋ ਪ੍ਰੋਗਰਾਮ ਪੂਰੇ ਦਾ ਪੂਰਾ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਸ ਨੂੰ ਵੀ ਆਪਣੇ ਅਸੀਂ ਇਸ ਚੈਨਲ ਦੇ ਉੱਪਰ ਦਿਖਾਈਏ। ਔਰ ਬੱਚਾ ਕਹਿੰਦਾ ਕਿ ਮੇਰੀ ਵੀਡੀਓ ਜ਼ਰੂਰ ਬਣਾ ਦਿਓ, ਪੱਖਾ ਵੀ ਮੰਗ ਰਿਹਾ, ਬਣਾ ਦਿੱਤੀ ਹੈ ਜੀ। ਔਰ ਸਾਡੀ ਕੋਸ਼ਿਸ਼ ਰਹਿੰਦੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਤੁਹਾਡੀ ਵੀ ਬਣਾ ਦਈਏ। ਲਓ ਜੀ, ਬਣਾ ਦਿੱਤੀ ਆ। ਔਰ ਵੈਸੇ ਅੱਜ ਕੱਲ੍ਹ ਬੱਚਿਆਂ ਨੂੰ, ਛੋਟੇ ਤੋਂ ਛੋਟੇ ਬੱਚਿਆਂ ਨੂੰ ਵੀ ਪਤਾ ਹੈਗਾ ਕਿ ਵੀਡੀਓ ਬਣ ਰਹੀ ਆ ਮੋਬਾਈਲ ਦਾ, ਮੋਬਾਈਲ ਦੇ ਉੱਪਰ। ਔਰ ਆਹ ਤੁਹਾਨੂੰ ਅਸੀਂ ਪੂਰੇ ਦਾ ਪੂਰਾ ਦ੍ਰਿਸ਼ ਜਿਹੜਾ ਆ ਇੱਕ ਔੜ ਤੋਂ ਦਿਖਾ ਰਹੇ ਹਾਂ ਕਿ ਕੱਲ੍ਹ ਅਸੀਂ ਤੁਹਾਨੂੰ ਪੂਰਾ ਦੁਸਹਿਰਾ ਜਿਹੜਾ ਸੀਗਾ ਅਸੀਂ ਆਪਣੇ ਇਸ ਚੈਨਲ ਤੇ ਦਿਖਾਇਆ। ਔਰ ਅੱਜ ਤੁਹਾਨੂੰ ਜਿਹੜਾ ਆ ਭਾਰਤ ਮਿਲਾਪ ਮੌਕੇ ਜਿਹੜਾ ਬਾਜ਼ਾਰ ਜਿਹੜੇ ਆ ਉਹ ਸਜੇ ਹੋਏ ਨੇ, ਤੁਸੀਂ ਦੇਖ ਪਾ ਰਹੇ ਹੋ। ਥਾਂ ਥਾਂ ਤੇ ਜਿਹੜੀਆਂ ਦੁਕਾਨਾਂ ਹੈਗੀਆਂ ਉਹ ਲੱਗੀਆਂ ਹੋਈਆਂ ਨੇ। ਔਰ Nawanshahr Doaba YouTube channel ਦੀ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਪਲ ਪਲ ਦੀ ਜਿਹੜੀ ਰਿਪੋਰਟ ਹੈਗੀ ਆ ਉਹ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ ਔਰ ਖੁਸ਼ੀ ਦੇ ਵਿੱਚ ਕਹਿ ਸਕਦੇ ਹੋ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਪੂਰੇ ਦਾ ਪੂਰਾ ਬਾਜ਼ਾਰ ਜਿਹੜਾ ਹੈ ਖੁਦ ਵੀ ਘੁੰਮ ਕੇ ਅਸੀਂ ਦਿਖਾਈਏ। ਇਸ ਬਹਾਨੇ ਨਾਲ ਅਸੀਂ ਵੀ ਘੁੰਮ ਲਈਦਾ, ਬੇਸ਼ੱਕ ਅਸੀਂ ਕਵਰੇਜ ਕਰਦੇ ਹਾਂ। ਬਰਤਨ ਜਿਸ ਤਰ੍ਹਾਂ ਇਹ ਪਹਿਲਾਂ ਮਿੱਟੀ ਦੇ ਬਰਤਨ ਵਗੈਰਾ ਜਿਹੜੇ ਸੀਗੇ ਉਹਨਾਂ ਦੇ ਬਾਜ਼ਾਰ ਸਜਦੇ ਸਨ, ਪਰ ਅੱਜ ਕੱਲ੍ਹ ਯੁੱਗ ਬਦਲ ਗਿਆ ਹੈ, ਇਸ ਕਰਕੇ ਸਟੀਲ ਜਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬਰਤਨ ਹੈਗੇ ਆ ਉਹ ਹੈ।
ਔਰ ਸੇਲਾਂ ਵੀ ਜਿਹੜੀਆਂ ਆ ਇਸ ਮੌਕੇ ਤੇ ਲੱਗੀਆਂ ਹੋਈਆਂ ਨੇ ਔਰ ਹਰ ਜਗ੍ਹਾ ਜਿਹੜੀ ਆ ਉਹ ਸੇਲ ਜਿਹੜੀ ਆ ਲੱਗੀ ਹੋਈ ਆ, ਕਿਤੇ ਪੰਜਾਹ ਰੁਪਏ ਦੀ ਸੇਲ, ਕਿਤੇ ਵੀਹ ਰੁਪਏ ਦੀ ਸੇਲ ਔਰ ਅਲੱਗ-ਅਲੱਗ ਬੱਚੇ ਤੁਸੀਂ ਦੇਖ ਪਾ ਰਹੇ ਹੋ ਇਸ ਮੌਕੇ ਦੇ ਉੱਪਰ। ਔਰ ਇਸ ਦੇ ਨਾਲ ਹੀ ਜਿਹੜਾ ਆ ਅਸੀਂ ਤੁਹਾਨੂੰ ਭਾਰਤ ਮਿਲਾਪ ਦਾ ਵੀ ਜਿਹੜਾ ਆ ਉਹ ਪੂਰੇ ਦਾ ਪੂਰਾ ਦ੍ਰਿਸ਼ ਜਿਹੜਾ ਆਪਣੇ ਚੈਨਲ ਤੇ ਅਸੀਂ ਦਿਖਾਵਾਂਗੇ। ਬੱਚਿਆਂ ਨੂੰ ਤੁਸੀਂ ਦੇਖ ਪਾ ਰਹੇ ਆ, ਇਸ ਬੱਚਿਆਂ ਨੂੰ ਵੀ ਪਤਾ ਅੱਜ ਕੱਲ੍ਹ ਮੋਬਾਈਲਾਂ ਤੇ ਲੱਗ ਜਾਂਦੇ, ਪਤਾ ਹੈ ਕਿ ਸਾਡੀ ਵੀ ਕੋਈ ਵੀਡੀਓ ਬਣ ਰਹੀ ਹੈਗੀ ਆ ਔਰ ਅਸੀਂ ਕੋਸ਼ਿਸ਼ ਕਰੀਦੀ ਹੈਗੀ ਆ। ਔਰ ਦੇਖੋ ਬੱਚੇ ਵੀ ਸੱਜ ਧੱਜ ਕੇ ਜਿਹੜਾ ਆ ਭਾਰਤ ਮਿਲਾਪ ਦੀ ਖੁਸ਼ੀ ਦੇ ਵਿੱਚ ਜਿਹੜਾ ਆ ਉਹਨਾਂ ਦੇ ਆਉਣ ਤੇ ਜਿਹੜਾ ਆ ਆ ਤੁਸੀਂ ਰੌਣਕ ਦੇਖ ਸਕਦੇ ਹੋ ਕਸਬਾ ਔੜ ਦੇ ਵਿੱਚ ਔਰ ਰੌਣਕਾਂ ਤੁਸੀਂ ਦੇਖ ਪਾ ਰਹੇ ਹੋ। ਬਾਜ਼ਾਰ ਜਿਹੜੇ ਆ ਦੇਖੋ ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾਏਗੀ ਬਾਜ਼ਾਰ ਜਿਹੜੇ ਆ ਉਹ ਸਜੇ ਹੋਏ ਨੇ। ਔਰ ਬਾਕੀ ਦੇਖੋਗੇ ਤੁਸੀਂ Nawanshahr Doaba YouTube channel ਦੇ ਉੱਪਰ ਭਾਰਤ ਮਿਲਾਪ ਦਾ ਪੂਰਾ ਦ੍ਰਿਸ਼ ਔਰ ਕਾਫੀ ਰਸ਼। ਤੁਹਾਨੂੰ ਅਲੱਗ-ਅਲੱਗ ਐਪੀਸੋਡ ਜਿਹੜੇ ਆ ਅਸੀਂ ਆਪਣੇ ਚੈਨਲ ਦੇ ਉੱਪਰ ਦਿਖਾਵਾਂਗੇ ਔਰ ਇਹ ਤੁਹਾਨੂੰ ਦਿਖਾ ਰਹੇ ਹੈਗੇ ਆ। ਖਰੀਦਦਾਰੀ ਜਿਹੜੀ ਹੈਗੀ ਆ ਉਹ ਖੂਬ ਹੋ ਰਹੀ ਆ ਔਰ ਇਹ ਬਾਜ਼ਾਰ ਜਿਹੜਾ ਸਜਿਆ ਹੋਇਆ ਤੁਸੀਂ Nawanshahr Doaba YouTube channel ਤੇ ਦੇਖ ਰਹੇ ਹੋ। ਔਰ ਜਾਂਦੇ ਜਾਂਦੇ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਹਰ ਪਹਿਲੂ ਜਿਹੜਾ ਉਹ ਚੈਨਲ ਦੇ ਉੱਪਰ ਦਿਖਾਇਆ ਜਾਵੇ ਔਰ ਦੇਖ ਪਾ ਰਹੇ ਹੋ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਔਰ ਤੁਹਾਨੂੰ ਭਾਰਤ ਮਿਲਾਪ ਤੇ ਜਿਹੜੀ ਪੂਰੀ ਰਿਪੋਰਟ ਹੋਏਗੀ ਉਹ ਵੀ ਇਸੇ ਚੈਨਲ ਦੇ ਉੱਪਰ ਤੁਹਾਨੂੰ ਦਿਖਾਵਾਂਗੇ। ਕੱਲ੍ਹ ਤੁਹਾਨੂੰ ਦੁਸਹਿਰਾ ਵੀ ਜਿਹੜਾ ਸੀ ਇਸੇ ਚੈਨਲ ਤੇ ਤੁਹਾਨੂੰ ਅਸੀਂ ਦਿਖਾਇਆ ਸੀ। ਔਰ ਜਿੱਧਰ ਵੀ ਜਾਓ ਰੌਣਕਾਂ ਤੁਸੀਂ ਦੇਖ ਸਕਦੇ ਹੋ, ਦੂਰ ਤੱਕ ਰੌਣਕਾਂ ਲੱਗੀਆਂ ਹੋਈਆਂ ਨੇ। ਬਾਹਰ ਦਾ ਵੀ ਦ੍ਰਿਸ਼ ਦੇਖਦੇ ਹਾਂ, ਬਾਹਰ ਵੀ ਤੁਸੀਂ ਦੇਖ ਪਾ ਰਹੇ ਹੈਗੇ ਆ, ਬਾਹਰ ਵੀ ਜਿਹੜਾ ਆ ਬਾਜ਼ਾਰ ਜਿਹੜੇ ਆ ਬਾਹਰ ਵੀ ਉਹ ਸਜੇ ਹੋਏ ਨੇ ਔਰ ਖਰੀਦਦਾਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਪੂਰੀ ਦੀ ਪੂਰੀ ਰਿਪੋਰਟ ਜਿਹੜੀ ਆ ਉਹ ਦਿਖਾ ਸਕੀਏ। ਪਹਿਲਾਂ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਇਆ ਤੇ ਹੁਣ ਤੁਹਾਨੂੰ ਬਾਹਰ ਦਾ ਜਿਹੜਾ ਦ੍ਰਿਸ਼ ਹੈਗਾ ਉਹ ਤੁਹਾਨੂੰ ਦਿਖਾ ਰਹੇ ਹੈਗੇ ਆ। ਔਰ ਫਿਲਹਾਲ ਕਾਫੀ ਜਿਹੜਾ ਭਾਰੀ ਰਸ਼ ਹੈ ਇਸ ਮੌਕੇ ਦੇ ਉੱਪਰ। ਮਹਿੰਦੀ ਇਹ ਤੇ ਸ਼ੁਰੂ ਤੋਂ ਹੀ ਹੈਗਾ ਔਰ ਕਰਵਾ ਚੌਥ ਦਾ ਵਰਤ ਵੀ ਆ ਰਿਹਾ ਹੈਗਾ, ਤੁਹਾਨੂੰ ਅਸੀਂ ਯਾਦ ਕਰਾ ਦਿੰਦੇ ਹਾਂ, ਦੁਸਹਿਰੇ ਤੋਂ ਬਾਅਦ ਹੁੰਦਾ ਆ।
ਭੇਲਪੁਰੀ, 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 ਕਰਾਰੇ ਨਿੰਬੂ ਵਾਲੇ, ਨਿੰਬੂ ਵਾਲੇ।
ਔਰ ਲੇਕਿਨ ਨਾਲ ਦੀ ਨਾਲ ਨਿੰਬੂ ਵਾਲੇ ਬੇਲਪੁਰੀ ਵੀ ਇਹ ਵੇਚ ਰਹੇ ਨੇ, ਜਿੱਥੇ ਮਹਿੰਦੀ ਲਗਾ ਰਹੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਆ ਦੂਰ ਤੱਕ ਜਿਹੜਾ ਬਾਜ਼ਾਰ ਦਾ ਦ੍ਰਿਸ਼ ਹੈਗਾ। ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਹਰ ਰਿਪੋਰਟ, ਹਰ ਖਬਰ ਜਿਹੜੀ ਆ ਉਹ ਪਹੁੰਚੇ। ਨਹੀਂ ਜੀ, ਇਹ ਤੁਸੀਂ ਇਹ ਤੁਸੀਂ ਉਹ ਲੈ ਲਓ, ਤੁਹਾਡੀ ਵੀਡੀਓ ਬਣਾਤੀ ਆ।
ਤੁਸੀਂ ਇੱਧਰ ਦਾ ਹੈਲੋ ਕਰ।
ਔਰ ਬੱਚੇ ਜਿਹੜੇ ਹੈਗੇ ਆ ਕਾਫੀ, ਵਾਕਿਆ ਹੀ ਬੱਚੇ ਘਰ ਦੀ ਰੌਣਕ ਹੁੰਦੇ ਨੇ। ਔਰ ਬਾਜ਼ਾਰਾਂ ਦੇ ਵਿੱਚ ਵੀ ਜਦੋਂ ਤੁਸੀਂ ਜਾਂਦੇ ਹੋ, ਉੱਥੇ ਵੀ ਦੇਖਦੇ ਆ ਛੋਟੇ ਛੋਟੇ ਬੱਚੇ ਵੀ ਜਿਹੜੇ ਹੈਗੇ ਆ। ਬੇਸ਼ੱਕ ਮੌਸਮ ਥੋੜਾ ਜਿਹਾ ਅੱਜ ਕੱਲ ਨਾਲੋਂ ਗਰਮੀ ਕੁਝ ਘੱਟ ਹੈਗੀ ਆ। ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। Nawanshahr Doaba YouTube channel ਤੋਂ ਕੈਂਥ ਕਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।